ਆ ਰਿਹਾ ਸੀ, ਰੋਟੀ ਬਸਤਾ ਤੋਂ ਨਾਭੇ ਨੂੰ ਆ ਰਿਹਾ ਸੀ। ਧੁੰਦ ਬਹੁਤ ਪੈ ਰਹੀ ਸੀ। ਧੁੰਦ ਦੇ ਕਾਰਨ ਇੱਕ ਮੂਹਰੋਂ ਗੱਡੀ ਆਈ, ਉਹਨੇ ਮੈਨੂੰ ਹਿੱਟ ਕੀਤਾ ਤੇ ਮੈਂ ਜਦੋਂ ਉਹਨੂੰ ਬਚਾਉਣ ਲਈ ਗੱਡੀ ਕੱਟੀ, ਮੇਰੀ ਗੱਡੀ ਦਰਖਤ 'ਚ ਜਾ ਕੇ ਲੱਗੀ।
ਹੂੰ
ਇਹ ਘਟਨਾ ਕੋਹਰੇ ਕਰਕੇ ਹੋਈ ਹੈ ਜੀ।
ਉਹਦੇ ਕਰਕੇ ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ?
ਹਾਂਜੀ ਹਾਂ, ਨੁਕਸਾਨ ਤਾਂ ਜੀ ਹੁਣ ਕੰਪਨੀ ਦੱਸੂਗੀ। ਮੇਰੀ ਗੱਡੀ ਕਾਫੀ ਡੈਮੇਜ ਹੋ ਗਈ ਤੇ ਹੁਣ ਕੰਪਨੀ ਲਾਵਾਂਗੇ, ਦੇਖੋ ਉਹੀ ਦੱਸਣਗੇ ਇਹਦੇ ਬਾਰੇ, ਮੈਨੂੰ ਤਾਂ ਪਤਾ ਨਹੀਂ।
ਹੂੰ ਬੱਸ ਤੁਰੇਗੀ?
ਹਾਂਜੀ, ਉਹ ਗੱਡੀ ਚੱਲਦੀ ਹੈ ਜੀ ਕਿ ਵੀ ਗੱਡੀ ਦਾ ਨੁਕਸਾਨ ਥੋੜ੍ਹਾ ਜਿਹਾ ਫਰੰਟ ਤੋਂ ਹੋ ਗਿਆ ਜੀ।
ਹੂੰ ਕੀ ਕਹਿਣਾ ਚਾਹੁੰਦੇ ਹੋ, ਧੁੰਦ ਤੋਂ ਬਚਣ ਲਈ ਕੀ ਕਰਨਾ ਚਾਹੀਦਾ?
ਇਹ ਇੱਕ ਤਾਂ ਰੋਡ ਤੇ ਪੱਟੀ ਨਹੀਂ ਹੈਗੀ, ਕਿਸੇ ਨੂੰ ਪਤਾ ਨਹੀਂ ਲੱਗਦਾ ਕੋਹਰੇ ਕਰਕੇ, ਕਿਉਂਕਿ ਉਹ ਗੱਡੀਆਂ ਦੇ ਫਰੰਟ ਸ਼ੀਸ਼ੇ ਤੇ ਫੋਗ ਜੰਮ ਜਾਂਦੀ ਆ, ਉਹਦੇ 'ਚ ਪਤਾ ਨਹੀਂ ਲੱਗਦਾ ਕਿ ਵੀ ਗੱਡੀ ਨਾਲ ਆਪਾਂ ਨੂੰ ਜਾਣਾ ਕਿੱਧਰ ਨੂੰ।
ਹੂੰ
ਜੇ ਪੱਟੀ ਲੱਗੀ ਹੁੰਦੀ ਤਾਂ ਸ਼ਾਇਦ ਉਹਦਾ ਥੋੜ੍ਹਾ ਮੋਟਾ ਜੱਜਮੈਂਟ ਹੋ ਸਕਦੀ ਹੈ ਕਿ ਵੀ ਆਪਾਂ ਨੂੰ ਇਸ ਰੋਡ ਤੇ ਪੱਟੀ ਦੇ ਸਹਾਰੇ ਦੇ ਨਾਲ ਗੱਡੀ ਨੂੰ ਚਲਾਉਣਾ ਚਾਹੀਦਾ।
ਸਰ, ਇਹ ਨਾਭੇ ਤੋਂ ਬੜਸਰ ਨੂੰ ਵੱਡਾ ਰੋਡ, ਅਠਾਰਾਂ ਫੁੱਟੀ ਰੋਡ ਹੈ, ਇੱਥੇ ਰੋਜ਼ਾਨਾ ਐਕਸੀਡੈਂਟ ਹੁੰਦੇ ਨੇ। ਰੀਜ਼ਨ ਕੀ ਹੈ ਵੀ ਪੀ ਡਬਲਿਊ ਡੀ ਮਹਿਕਮੇ ਨੂੰ ਚਾਹੀਦਾ ਵੀ ਇੱਥੇ ਚਿੱਟੀ ਪੱਟੀ ਹੋਣੀ ਚਾਹੀਦੀ ਹੈ। ਚਿੱਟੀ ਪੱਟੀ ਨਾ ਹੋਣ ਕਰਕੇ ਇੱਥੇ ਰੋਜ਼ਾਨਾ ਹਾਦਸੇ ਦੇਖਣ ਨੂੰ ਵਾਪ ਵਾਪਰਦੇ ਨੇ, ਮਿਲਦੇ ਨੇ। ਅਤੇ ਅਗਰ ਚਿੱਟੀ ਪੱਟੀ ਹੋਵੇ, ਮੇਰੇ ਹਿਸਾਬ ਨਾਲ ਇਹ ਹੈ ਵੀ ਐਡਾ ਚੌੜਾ ਰੋਡ ਹੈ, ਮੇਨ ਰੋਡ ਇਹ ਨਾਭਾ ਬੜਸਰ ਟੂ ਪਟਿਆਲੇ ਨੂੰ ਜੋੜਦਾ।
ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦਾ ਵੀ ਸੈਂਟਰ ਦੇ ਵਿੱਚ ਚਿੱਟੀ ਪੱਟੀ ਹੋਵੇ, ਤਾਜ਼ੀ ਐਨ ਹਰ ਸਾਲ ਲੱਗਦੀ ਹੋਵੇ, ਹੈ ਨਾ ਜੀ, ਅਤੇ ਉਹ ਫਰੈਸ਼ ਜਿਵੇਂ ਵੀ ਰੰਗ ਜਿਹਾ ਹੁੰਦਾ ਜੋ ਵੀ ਚਿੱਟੀ ਪੱਟੀ ਦਾ ਕਰਦੇ ਨੇ ਇਹ, ਉਹ ਹੋਣਾ ਚਾਹੀਦਾ ਤਾਂ ਕਿ ਆਹ ਐਕਸੀਡੈਂਟ ਤੋਂ ਬਚਾਇਆ ਜਾਵੇ। ਇਹਦਾ ਜਾਨੀ ਨੁਕਸਾਨ ਬਚ ਗਿਆ ਇਹਨਾਂ ਦਾ, ਪਰ ਜਿਵੇਂ ਹਾਲਾਤ ਗੱਡੀ ਦੇ ਲੱਗਦੇ ਨੇ, ਇਹਨਾਂ ਦੇ ਵੀ ਸੱਟ ਫੇਟ ਲੱਗ ਸਕਦੀ ਸੀ।
ਕਾਰਨ ਲਗਾਤਾਰ ਸੜਕੀ ਹਾਦਸੇ ਨੇ ਜਿਹੜੇ ਉਹ ਰੋਜ਼ਾਨਾ ਵਾਪਰ ਰਹੇ ਨੇ। ਉੱਤਰੀ ਭਾਰਤ ਦੇ ਵਿੱਚ ਠੰਡ ਦਾ ਤੇ ਧੁੰਦ ਦਾ ਕਹਿਰ ਆ ਜਿਹੜਾ ਲਗਾਤਾਰ ਜਾਰੀ ਆ। ਅਸੀਂ ਨਾਭਾ ਟੂ ਬਰਸਟ ਰੋਡ ਤੇ ਖੜੇ ਹਾਂ, ਜਿੱਥੇ ਕਿ ਸੜਕ ਦੇ ਉੱਪਰ ਚਿੱਟੀ ਪੱਟੀ ਨਾ ਹੋਣ ਕਾਰਨ ਇੱਕ ਵੱਡਾ ਹਾਦਸਾ ਹੋਣੋਂ ਟਲਿਆ ਆ। ਜਿਹੜੇ ਕਿ ਗੱਡੀ ਰੋਟੀ ਵਾਸਤਾ ਤੋਂ ਨਾਭਾ ਵੱਲ ਆ ਰਹੀ ਸੀ ਤਾਂ ਇੱਕ ਸਾਹਮਣਿਓਂ ਗੱਡੀ ਜਿਹੜੀ ਆ ਰਹੀ ਸੀ, ਉਹ ਵੀ ਧੁੰਦ ਤੋਂ ਬਚਾਉਂਦੇ ਹੋਏ ਦੋਨਾਂ ਗੱਡੀਆਂ ਦੀ ਆਹਮਣੋ ਸਾਹਮਣੇ ਟੱਕਰ ਹੋ ਜਾਣੀ ਸੀ। ਜਦੋਂ ਇਸ ਅਚਾਨਕ ਇਸ ਗੱਡੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹ ਗੱਡੀ ਦਰਖਤ ਦੇ ਨਾਲ ਜਾ ਟਕਰਾਈ। ਲੋਕਾਂ ਦੀ ਮੰਗ ਆ ਕਿ ਇਸ ਸੜਕ ਤੇ ਪੀ ਡੀ ਡਬਲਿਊ ਵਿਭਾਗ ਵੱਲੋਂ ਚਿੱਟੀ ਪੱਟੀ ਲਗਾਈ ਜਾਵੇ, ਜੋ ਕਿ ਧੁੰਦ ਦੇ ਵਿੱਚ ਜਿਹੜੇ ਹਾਦਸੇ ਵਾਪਰਦੇ ਨੇ ਉਹਨਾਂ ਤੋਂ ਬਚਾਅ ਹੋ ਸਕੇ। ਪਰ ਰੋਡ ਬਣੇ ਨੂੰ ਤਿੰਨ ਤੋਂ ਚਾਰ ਸਾਲ ਹੋ ਚੱਲੇ ਨੇ, ਪਰ ਵਿਭਾਗ ਵੱਲੋਂ ਇਸ ਰੋਡ ਤੇ ਚਿੱਟੀ ਪੱਟੀ ਨਹੀਂ ਲਗਾਈ ਗਈ। ਰੋਜ਼ਾਨਾ ਹੀ ਇਸ ਸੜਕ ਤੇ ਵੱਡੇ ਵੱਡੇ ਹਾਦਸੇ ਨੇ ਜਿਹੜੇ ਵਾਪਰਦੇ ਆ ਰਹੇ ਨੇ।